ਜੁਗ ਹੋ ਜੁਗ ਅਟਲ। ਚਵਰ ਛਤਰ ਤਖਤ ਦੇ ਮਾਲਿਕ ਸਾਹਿਬ ਸਤਿਗੁਰੂ ਗੁਰੂ ਗਰੀਬ ਨਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਗੁਰਦੇਵ ਪਿਤਾ ਜੀ ਦੇ ਪਾਵਨ ਦਰਬਾਰ ਅੰਦਰ ਸੁਭਾਇਮਾਨ ਸਜ ਬੈਠੀ ਸਮੂਹ ਗੁਰੂ ਰੂਪ ਸਾਧ ਸੰਗਤ ਜੀਓ, ਆਪ ਜੀ ਜਿਤਨੇ ਵੀ ਪਿਆਰ ਨਾਲ ਸਾਰੇ ਹੀ ਸਤਸੰਗੀ ਜਨ ਜੁੜੇ ਹੋ, ਅਸੀਂ ਰੋਜ਼ ਸਤਿਗੁਰੂ ਜੀ ਦੇ ਪਾਵਨ ਦਰਬਾਰ ਵਿੱਚ ਬੈਠਦੇ ਹਾਂ, ਸਤਿਗੁਰਾਂ ਦੇ ਦਰਸ਼ਨ ਪਰਸਦਿਆਂ ਹੋਇਆਂ ਆਪ ਜੀ ਬੜੇ ਪਿਆਰ ਨਾਲ ਸਤਿਗੁਰੂ ਜੀ ਦੇ ਦਰਸ਼ਨ ਵੀ ਕਰ ਰਹੇ ਹੋ, ਸ਼ਬਦਾਂ ਦੇ ਕੀਰਤਨ ਨਾਲ, ਸ਼ਬਦ ਦੇ ਵਿਚਾਰ ਨਾਲ ਵੀ ਜੁੜ ਰਹੇ ਹੋ। ਸਤਿਗੁਰੂ ਜੀ ਦਾ ਤਰਸ ਹੈ, ਇਸੇ ਤਰ੍ਹਾਂ ਹੀ ਸਾਡੇ ਤੇ ਬਣਿਆ ਰਹੇ। ਆਪ ਜੀ ਨੇ ਜੋ ਪਾਵਨ ਸ਼ਬਦ ਹੁਣੇ ਪਾਠ ਜਿਹਦਾ ਸ਼ਰਵਣ ਕੀਤਾ ਹੈ, ਅੱਜ ਅਸੀਂ ਇਸ ਅੰਮ੍ਰਿਤ ਬਚਨ ਨੂੰ ਵਿਚਾਰਨ ਦਾ ਯਤਨ ਕਰਾਂਗੇ। ਇਹ ਸ਼ਬਦ ਜੀ 374 ਅੰਗ ਤੇ ਦਰਜ ਹੈ, 375 ਤੇ ਜਾ ਕੇ ਸ਼ਬਦ ਪੂਰਾ ਹੋ ਜਾਂਦਾ ਹੈ। ਰਾਗ ਆਸਾ ਪਿਆ ਚੱਲਦਾ ਤੇ ਪੰਚਮ ਪਾਤਸ਼ਾਹ ਦੀ ਬਾਣੀ ਅਸੀਂ ਵਿਚਾਰਦੇ ਪਏ ਹਾਂ। ਇੱਕ ਲੜੀ ਦੇ ਤਹਿਤ ਅਸੀਂ ਸ਼ਬਦ ਵਿਚਾਰਦੇ ਹਾਂ, ਸ਼ਬਦ ਤੋਂ ਬਾਅਦ ਸ਼ਬਦ ਲਗਾਤਾਰ। ਅੱਜ ਇਸ ਅੰਮ੍ਰਿਤ ਬਚਨ ਨੂੰ ਸਤਿਗੁਰੂ ਜੀ ਕਿਵੇਂ ਸਾਡੀ ਝੋਲੀ ਵਿੱਚ ਪਾਉਂਦੇ ਨੇ, ਕਿਵੇਂ ਸਾਡੇ ਤੇ ਬਖਸ਼ਿਸ਼ ਕਰਦੇ ਨੇ, ਇਹ ਮਹਾਰਾਜ ਆਪ ਆਪਣੀ ਕਿਰਪਾ ਰਹਿਮਤ ਵਰਤਾਉਣ। ਸੋ ਆਓ ਇਸ ਸ਼ਬਦ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਜਿਤਨੇ ਵੀ ਆਪ ਜੀ ਗੁਰਮੁਖ ਪਿਆਰੇ ਜੁੜੇ ਹੋ, ਸਾਰੇ ਗੁਰ ਚਰਨਾਂ ਵਿੱਚ ਲਵਾਓ ਹਾਜ਼ਰੀ, ਪਿਆਰ ਅਦਬ ਸਹਿਤ ਆਖੋ ਜੀ ਸਤਨਾਮ ਸ਼੍ਰੀ ਸਾਹਿਬ ਜੀਓ। ਫੇਰ ਕਰੋ ਕਿਰਪਾ, ਉਚਾਰਨ ਕਰੋ ਜੀ ਸਤਨਾਮ ਸ਼੍ਰੀ ਸਾਹਿਬ ਜੀਓ।
ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ। ਪਾਵਨ ਬਚਨ ਆਰੰਭ ਹੁੰਦਾ ਜੀ ਆਸਾ ਮਹੱਲਾ ਪੰਜਵਾਂ, ਇੱਕ ਤੁਕੇ ਚੌਪਦੇ। ਰਾਗ ਆਸਾ ਹੈ। ਪੰਜਵੇਂ ਦੇਵ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸ਼ਬਦ ਉਚਾਰਨ ਕਰ ਰਹੇ ਆ। ਇੱਕ ਤੁਕਾਂ ਵਾਲਾ ਇਹ ਸ਼ਬਦ ਹੈ ਤੇ ਚਾਰ ਪਦੇ ਨੇ ਇਸ ਸ਼ਬਦ ਦੇ। ਮਹਾਰਾਜ ਆਖਦੇ ਆ, ਇੱਕ ਘੜੀ ਦਿਨਸ ਮੋਕੋ ਬਹੁਤ ਦਿਹਾਰੇ, ਮਨ ਨਾ ਰਹੈ ਕੈਸੇ ਮਿਲੋ ਪਿਆਰੇ। ਇੱਕ ਜਗਿਆਸੂ ਤੇ ਇੱਕ ਬੈਰਾਗੀ ਦੇ ਜੀਵਨ ਦੀ ਅਵਸਥਾ ਨੂੰ ਬਿਆਨ ਕੀਤਾ ਹੈ ਮਹਾਰਾਜ ਨੇ, ਕਿਉਂਕਿ ਇਹ ਗੱਲ ਉਹੀ ਕਹਿ ਸਕਦਾ ਹੈ ਜਿਹੜਾ ਅੰਤਰ ਆਤਮੇ ਸਤਿਗੁਰ ਦੇ ਸ਼ਬਦ ਨਾਲ ਜੁੜਿਆ ਹੋਵੇ, ਜਿਹੜਾ ਸਤਿਗੁਰ ਦੇ ਨਾਲ ਇੰਨਾ ਕੁ ਉਹਦਾ ਪਿਆਰ ਹੋਵੇ, ਉਹ ਇੰਨੀ ਕੁ ਇਬਾਦਤ ਤੇ ਬੰਦਗੀ ਵਾਲਾ ਹੋਵੇ ਕਿ ਜਿਹਦਾ ਇਹ ਸਮਝ ਲਓ ਵੀ ਇੱਕ ਪਲ ਇੱਕ ਘੜੀ ਵੀ ਬਹੁਤ ਔਖੀ ਲੰਘਦੀ ਹੈ। ਉਹ ਸ਼ਬਦ ਕਹਿੰਦੇ ਵੀ ਇੱਕ ਘੜੀ ਦਿਨਸ ਮੋਕੋ ਬਹੁਤ ਦਿਹਾਰੇ, ਕਿ ਹੇ ਪ੍ਰਭੂ ਜੀ, ਤੁਹਾਡੇ ਤੋਂ ਬਗੈਰ ਇੱਕ ਘੜੀ ਇੱਕ ਦਿਨ ਕੱਢਣਾ ਮੈਨੂੰ ਇੰਜ ਲੱਗਦਾ ਪਤਾ ਨਹੀਂ ਮੈਂ ਕਿੰਨੇ ਕੁ ਦਿਨ ਕੱਢ ਦਿੱਤੇ ਹੋਣ। ਮੈਨੂੰ ਇੱਕ ਪਲ ਇੱਕ ਘੜੀ ਕਈ ਕਈ ਦਿਨਾਂ ਦੇ ਬਰਾਬਰ ਲੱਗਦੀ ਹੈ ਵੀ ਪਤਾ ਨਹੀਂ ਮੈਂ ਤੁਹਾਡੇ ਦਰਸ਼ਨਾਂ ਨੂੰ ਕਿੰਨਾ ਕੁ ਸਮਾਂ ਹੋ ਗਿਆ, ਚਾਹੇ ਮੈਂ ਤੁਹਾਨੂੰ ਘੜੀ ਪਹਿਲਾਂ ਹੀ ਕਿਉਂ ਨਾ ਮਿਲਿਆ ਹੋਵਾਂ, ਇੱਕ ਦਿਨ ਪਹਿਲਾਂ ਹੀ ਕਿਉਂ ਨਾ ਮਿਲਿਆ ਹੋਵਾਂ, ਪਰ ਮੈਨੂੰ ਇੰਜ ਪ੍ਰਤੀਤ ਹੁੰਦਾ ਪਤਾ ਨਹੀਂ ਕਿੰਨੇ ਦਿਨ ਹੋ ਗਏ ਆ, ਕਿੰਨਾ ਸਮਾਂ ਹੋ ਗਿਆ। ਇੱਕ ਘੜੀ ਦਿਨਸ ਮੋਕੋ ਬਹੁਤ ਦਿਹਾਰੇ, ਦਿਹਾਰੇ ਦਾ ਦਿਹਾੜਾ ਵੀ ਦਿਨ, ਕਿ ਮੈਨੂੰ ਬਹੁਤ ਦਿਨ ਹੋ ਗਿਆ ਸੱਚੇ ਪਾਤਸ਼ਾਹ ਇੰਜ ਲੱਗਦਾ ਤੈਨੂੰ ਮਿਲਿਆ, ਕਿਉਂਕਿ ਮੇਰਾ ਮਨ ਹਰ ਪਲ ਤੇਰੇ ਦਰਸ਼ਨਾਂ ਨੂੰ ਤੜਫਦਾ ਰਹਿੰਦਾ। ਮੇਰਾ ਮਨ ਕਰਦਾ ਹਰ ਪਲ ਇਹ ਦੀਦੇ ਤੇਰੇ ਦੀਦਾਰ ਕਰਦੇ ਰਹਿਣ, ਮੇਰੇ ਕੰਨ ਹਰ ਪਲ ਤੇਰੀ ਬਾਣੀ ਨੂੰ ਸੁਣਦੇ ਰਹਿਣ, ਮੇਰੀ ਜਿਹਬਾ ਹਰ ਪਲ ਤੇਰੇ ਨਾਮ ਨੂੰ ਜਪਦੀ ਰਹੇ। ਮਹਾਰਾਜ ਆਖਦੇ ਆ, ਇੱਕ ਘੜੀ ਦਿਨਸ ਮੋਕੋ ਬਹੁਤ ਦਿਹਾਰੇ, ਮਨ ਨਾ ਰਹੈ। ਹੇ ਮਾਲਕ ਜੀ, ਤੇਰੇ ਬਿਨਾ ਮੇਰਾ ਮਨ ਨਹੀਂ ਲੱਗਦਾ, ਤੇਰੇ ਤੋਂ ਬਗੈਰ ਮੇਰਾ ਮਨ ਰਹਿ ਨਹੀਂ ਹੁੰਦਾ। ਤੁਸੀਂ ਦੱਸੋ ਕੈਸੇ ਮਿਲੋ ਪਿਆਰੇ, ਮੈਂ ਤੁਹਾਨੂੰ ਛੇਤੀ ਤੋਂ ਛੇਤੀ ਮਿਲਣਾ ਚਾਹੁੰਦਾ, ਕਿਉਂਕਿ ਤੁਹਾਡੇ ਤੋਂ ਬਗੈਰ ਮੇਰਾ ਮਨ ਚੈਨ ਨਹੀਂ ਲੈ ਰਿਹਾ।
ਹਜ਼ੂਰ ਸੱਚੇ ਪਾਤਸ਼ਾਹ ਆਖਦੇ ਆ, ਇਹ ਉਹ ਅਵਸਥਾ ਹੈ ਜਦੋਂ ਇੱਕ ਜਗਿਆਸੂ ਪਰਮਾਤਮਾ ਦੇ ਨਾਲ ਜਿਵੇਂ ਸਰੀਰ ਅਤੇ ਸਾਹਾਂ ਦਾ ਰਿਸ਼ਤਾ ਹੈ ਨਾ, ਜਿਹੜਾ ਸਾਡਾ ਸਰੀਰ ਹੈ ਇਹ ਸਾਡੇ ਸਾਹਾਂ ਨਾਲ ਚੱਲਦਾ ਹੈ। ਸਾਧ ਸੰਗਤ, ਜੇ ਇੱਕ ਸਾਹ ਵੀ ਸਾਨੂੰ ਆਉਣਾ ਬੰਦ ਹੋ ਜਾਏ, ਕਿਤੇ ਸਾਡੇ ਇੱਕ ਸਾਹ ਆਉਣ ਵਿੱਚ ਦੇਰੀ ਵੀ ਹੋ ਜਾਏ ਨਾ, ਕਿਉਂਕਿ ਸਾਡੇ ਸਾਹ ਇੱਕ ਬੀਟ ਵਿੱਚ ਚੱਲਦੇ ਆ, ਇੱਕ ਬੀਟ ਵਿੱਚ ਚੱਲਦੇ ਆ ਨਾ, ਤੇ ਜਦੋਂ ਅਸੀਂ ਕਿਤੇ ਦੌੜ ਕੇ ਆਈਏ ਜਾਂ ਥੋੜ੍ਹਾ ਜਿਹਾ ਤੇਜ਼ ਅਸੀਂ ਵਾਕ ਕਰ ਲਈਏ ਤੇ ਸਾਨੂੰ ਜਿਵੇਂ ਸਾਹ ਚੜ੍ਹ ਜਾਂਦਾ, ਸਾਹ ਸਾਡੇ ਤੇਜ਼ ਹੋ ਜਾਂਦੇ ਆ। ਮਹਾਰਾਜ ਆਖਦੇ ਆ, ਸਰੀਰ ਅਤੇ ਸਾਹਾਂ ਦਾ ਰਿਸ਼ਤਾ ਬਹੁਤ ਨੇੜਲਾ ਹੈ। ਜੇ ਕਿਤੇ ਸਾਹ ਆਉਣ ਵਿੱਚ ਵੀ ਥੋੜ੍ਹੀ ਬਹੁਤੀ ਦੇਰੀ ਹੋ ਜਾਏ ਤੇ ਬੰਦੇ ਦੀ ਮੌਤ ਸਿਰ ਤੇ ਆ ਖੜ੍ਹੀ ਹੁੰਦੀ ਹੈ। ਹਜ਼ੂਰ ਸੱਚੇ ਪਾਤਸ਼ਾਹ ਆਖਦੇ ਆ, ਜਗਿਆਸੂ ਪਰਮਾਤਮਾ ਨਾਲ ਇੰਨਾ ਕੁ ਇੱਕ ਰਸ ਇੱਕ ਮਿੱਕ ਹੋ ਜਾਂਦਾ ਹੈ ਕਿ ਉਹਨੂੰ ਇੰਜ ਲੱਗਦਾ ਤੇਰੇ ਬਿਨਾਂ ਪਲ ਕੱਢਣਾ ਵੀ ਔਖਾ ਹੈ। ਤੁਸੀਂ ਇੱਕ ਬਚਨ ਪੜ੍ਹਦੇ ਹੋ ਮਹਾਰਾਜ ਜੀ ਦਾ। ਹਜ਼ੂਰ ਨੇ ਚਲੋ ਇੱਥੇ ਤੇ ਦਿਨਾਂ ਦੀ ਗੱਲ ਕੀਤੀ, ਉੱਥੇ ਮਹਾਰਾਜ ਨੇ ਯੁੱਗਾਂ ਦੀ ਗੱਲ ਕਰ ਦਿੱਤੀ। ਉਹ ਬਚਨ ਹੈ ਸਤਿਗੁਰੂ ਜੀ ਦਾ ਪਾਤਸ਼ਾਹ ਆਖਦੇ ਆ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲਿਐ ਪ੍ਰਿਆ ਤੁਧ ਭਗਵੰਤਾ। ਹੇ ਸੱਚੇ ਪਾਤਸ਼ਾਹ, ਜੇ ਤੂੰ ਮੈਨੂੰ ਇੱਕ ਘੜੀ ਵੀ ਨਹੀਂ ਨਾ ਮਿਲਦਾ, ਇੱਕ ਘੜੀ ਵੀ ਤੇਰੀ ਯਾਦ ਭੁੱਲਦੀ ਹੈ ਨਾ, ਮੈਨੂੰ ਇੰਜ ਲੱਗਦਾ ਜਿਵੇਂ ਕਲਯੁਗ ਵਰਤ ਗਿਆ ਹੋਵੇ। ਕਿਉਂਕਿ ਜਦੋਂ ਤੈਨੂੰ ਯਾਦ ਕਰਦਾ ਹਾਂ ਮੈਨੂੰ ਲੱਗਦਾ ਮੈਂ ਸਤਯੁਗ ਵਿੱਚ ਹਾਂ, ਪਰ ਜਦੋਂ ਤੈਨੂੰ ਤੇਰੀ ਯਾਦ ਭੁੱਲਦੀ ਹੈ, ਮੇਰੇ ਦੀਦਿਆਂ ਤੋਂ ਪਾਸੇ ਜਾਣਾ, ਮੈਨੂੰ ਇੰਜ ਲੱਗਦਾ ਜਿਵੇਂ ਮੈਂ ਤਿੰਨ ਯੁੱਗ ਪਿੱਛੇ ਚਲਾ ਗਿਆ ਹੋਵਾਂ। ਹੇ ਸੱਚੇ ਪਾਤਸ਼ਾਹ, ਇੰਜ ਪ੍ਰਤੀਤ ਹੁੰਦਾ। ਭਾਵ ਉਹ ਸਮਾਂ ਮੇਰੇ ਲਈ ਸਤਯੁਗ ਦਾ ਸੁਹਾਵਣਾ ਹੈ, ਚਾਹੇ ਉਹ ਤ੍ਰੇਤਾ ਹੋਵੇ, ਦੁਆਪਰ ਹੋਵੇ, ਚਾਹੇ ਕਲਯੁਗ ਹੋਵੇ। ਜਦੋਂ ਤੁਸੀਂ ਮੇਰੀਆਂ ਅੱਖਾਂ ਦੇ ਸਾਹਮਣੇ ਹੋ ਤੇ ਮੈਨੂੰ ਉਹ ਸਮਾਂ ਹੀ ਸੱਚੇ ਪਾਤਸ਼ਾਹ ਕਲਯੁਗ ਲੱਗਦਾ ਹੈ, ਚਾਹੇ ਮੈਂ ਸਤਯੁਗ ਵਿੱਚ ਵੀ ਕਿਉਂ ਨਾ ਹੋਵਾਂ, ਜਦੋਂ ਮੈਨੂੰ ਤੁਹਾਡੀ ਯਾਦ ਭੁੱਲਦੀ ਹੈ। ਕਿਉਂਕਿ ਤੁਹਾਡਾ ਮੇਰੇ ਸਾਹਮਣੇ ਰਹਿਣਾ ਜ਼ਰੂਰੀ ਹੈ। ਸਾਧ ਸੰਗਤ, ਫਰਕ ਹੈ ਸਾਡੇ ਵਿੱਚ ਤੇ ਇੱਕ ਜਗਿਆਸੂ ਵਿੱਚ ਜੋ ਬੰਦਗੀ ਕਰਦਾ ਹੈ। ਅਸੀਂ ਪਰਮਾਤਮਾ ਨੂੰ ਸਿਮਰਦਿਆਂ ਲੋੜ ਲਈ, ਕੰਮ ਲਈ। ਜਗਿਆਸੂ ਪਰਮਾਤਮਾ ਨੂੰ ਲੋੜਾਂ ਲਈ, ਕੰਮ ਲਈ ਨਹੀਂ ਸਿਮਰਦੇ, ਉਹਨਾਂ ਦੀ ਜ਼ਰੂਰਤ ਹੈ। ਉਹ ਨਹੀਂ ਸਿਮਰਦੇ ਤੇ ਮਰਦੇ ਨੇ। ਉਹ ਵਾਹਿਗੁਰੂ ਦੇ ਦੀਦਾਰ ਨਹੀਂ ਕਰਦੇ ਤੇ ਉਹਨਾਂ ਦੀ ਜ਼ਿੰਦਗੀ ਜਾਂਦੀ ਹੈ। ਉਹਨਾਂ ਦੀ ਲੋੜ ਨਹੀਂ ਹੈ। ਵੇਖੋ, ਲੋੜ ਕਿਸੇ ਵੀ ਚੀਜ਼ ਤੋਂ ਪੂਰੀ ਹੋ ਸਕਦੀ ਹੈ, ਲੋੜ ਦਾ ਕੋਈ ਨਾ ਕੋਈ ਬਦਲ ਹੈ।
ਪਰ ਜ਼ਰੂਰਤ ਦਾ, ਹੁਣ ਮੱਛੀ ਦੀ ਜ਼ਰੂਰਤ ਪਾਣੀ ਹੈ, ਹੁਣ ਉਹਦਾ ਬਦਲ ਕੋਈ ਨਹੀਂ ਹੈ। ਸਾਡੀ ਸਰੀਰ ਦੀ ਜ਼ਰੂਰਤ ਸਾਹਾਂ ਨੇ, ਇਹਨਾਂ ਦਾ ਬਦਲ ਕੋਈ ਨਹੀਂ ਹੈ। ਸਾਡੀਆਂ ਜੋ ਲੋੜਾਂ ਨੇ, ਜਿਨ੍ਹਾਂ ਲੋੜਾਂ, ਦੁਨਿਆਵੀ ਲੋੜਾਂ ਦਾ ਬਦਲ ਕੋਈ ਨਾ ਕੋਈ ਹੋ ਸਕਦਾ ਹੈ, ਪਰ ਦੁਨਿਆਵੀ ਸੁੱਖ ਦਾ ਬਦਲ ਵੀ ਕੋਈ ਹੋ ਸਕਦਾ ਹੈ। ਇੱਕ ਬੱਚਾ ਮੰਨ ਲਓ, ਉਹ ਰੋ ਰਿਹਾ, ਉਹ ਕਿਸੇ ਚੀਜ਼ ਦੀ ਜਿੱਦ ਕਰਦਾ ਹੈ, ਬੱਚਾ ਰੋਂਦਾ ਹੈ, ਅਸੀਂ ਉਹਨੂੰ ਉਸ ਚੀਜ਼ ਦੇ ਬਦਲੇ ਕੋਈ ਹੋਰ ਚੀਜ਼ ਵੀ ਦੇ ਕੇ ਵਰਾ ਸਕਦੇ ਹਾਂ। ਉਹਨੂੰ ਹੋਰ ਚੀਜ਼ ਦੇ ਦਿਆਂਗੇ, ਉਹ ਚੁੱਪ ਕਰ ਜਾਏਗਾ। ਪਰ ਜੇ ਅਸੀਂ ਕਹੀਏ ਬੱਚੇ ਨੂੰ ਹੁਣ ਭੁੱਖ ਲੱਗੀ ਹੈ, ਮਾਂ ਦੀ ਦੁੱਧ ਨੂੰ ਉਹਨੂੰ ਪਿਆਸ ਲੱਗੀ ਹੈ, ਦੁੱਧ ਨੂੰ ਤਰਸਦਾ ਪਿਆ, ਹੁਣ ਉੱਥੇ ਦੁੱਧ ਦਾ ਬਦਲ ਕੋਈ ਨਹੀਂ ਹੈ। ਜਦੋਂ ਉਹਨੂੰ ਭੁੱਖ ਲੱਗੀ, ਉਹਨੇ ਖਿਡੌਣਿਆਂ ਨਾਲ ਨਹੀਂ ਚੁੱਪ ਹੋਣਾ, ਉਹਨੇ ਕੱਪੜਿਆਂ ਨਾਲ ਨਹੀਂ ਚੁੱਪ ਹੋਣਾ, ਉਹਨੇ ਕੇਵਲ ਮਾਂ ਦੇ ਦੁੱਧ ਨਾਲ ਚੁੱਪ ਹੋਣਾ, ਕਿਉਂਕਿ ਦੁੱਧ ਉਹਦੀ ਲੋੜ ਨਹੀਂ ਹੈ, ਦੁੱਧ ਉਹਦੀ ਜ਼ਰੂਰਤ ਹੈ। ਫਰਕ ਹੁੰਦਾ ਲੋੜਾਂ ਵਿੱਚ ਤੇ ਜ਼ਰੂਰਤ ਵਿੱਚ ਬਹੁਤ ਫਰਕ ਹੈ। ਅਸੀਂ ਪਰਮਾਤਮਾ ਨੂੰ ਸਮਝਦੇ ਹਾਂ ਕੇਵਲ ਵੀ ਅਸੀਂ ਆਏ, ਅਸੀਂ ਅਰਦਾਸ ਕੀਤੀ, ਮੰਗ ਲਿਆ, ਪਾਠ ਕਰ ਲਿਆ, ਬਸ। ਅਸੀਂ ਪਰਮਾਤਮਾ ਨੂੰ ਇਸ ਲਈ ਨਹੀਂ ਚੇਤੇ ਕਰਦੇ ਵੀ ਅਸੀਂ ਆਪਣੇ ਜੀਵਨ ਨੂੰ ਸਫਲ ਕਰਨਾ ਹੈ। ਸਾਡੀ ਜ਼ਿੰਦਗੀ ਦਾ ਮਕਸਦ ਹੀ ਪਰਮਾਤਮਾ ਦੀ ਬੰਦਗੀ ਹੈ। ਸੰਸਾਰ ਵਿੱਚ ਸਾਧ ਸੰਗਤ ਤਕਰੀਬਨ 80-90% ਬੰਦੇ ਕੇਵਲ ਤੇ ਕੇਵਲ ਪਰਮਾਤਮਾ ਨੂੰ ਆਪਣੀਆਂ ਲੋੜਾਂ ਲਈ ਯਾਦ ਕਰਦੇ ਆ, ਬਸ। ਕੋਈ ਦੁੱਖ ਲਈ, ਕੋਈ ਸੁੱਖ ਲਈ, ਬਸ ਕੋਈ ਦੁੱਖ ਮਿਟਾਉਣ ਲਈ, ਕੋਈ ਸੁੱਖਾਂ ਦੀਆਂ ਦਾਤਾਂ ਮੰਗਣ ਲਈ। ਬਹੁਤ ਘੱਟ ਇਨਸਾਨ ਹੈ ਜਿਹੜੇ ਸਵੇਰੇ ਸ਼ਾਮ ਆ ਕੇ ਕੁਝ ਨਹੀਂ ਮੰਗਦੇ, ਉਹ ਬਸ ਇੱਕੋ ਗੱਲ ਕਹਿੰਦੇ ਆ, ਸੱਚੇ ਪਾਤਸ਼ਾਹ ਮਨੁੱਖਾ ਜੀਵਨ ਮਿਲਿਆ, ਸਾਨੂੰ ਵੱਧ ਤੋਂ ਵੱਧ ਨਾਮ ਜਪਣ ਦੀ ਦਾਤ ਦੇ। ਇਹ ਬਹੁਤ ਘੱਟ ਨੇ ਇਨਸਾਨ ਜਿਨ੍ਹਾਂ ਦੀ ਹਰ ਅਰਦਾਸ ਵਿੱਚ ਹੋਵੇ ਕਿ ਵਿਣ ਤੁਧ ਜੇ ਹੋਰ ਮੰਗਣਾ ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਉਹ ਆਖਦੇ ਤੇਰੇ ਤੋਂ ਬਗੈਰ ਕੁਝ ਹੋਰ ਮੰਗਣਾ ਤੇ ਸਾਡੀ ਅਵਸਥਾ ਲਈ ਚੈਲੰਜ ਹੋ ਜਾਂਦਾ ਹੈ, ਕਿਉਂਕਿ ਅਸੀਂ ਤੇਰੇ ਤੋਂ ਬਗੈਰ ਕੁਝ ਹੋਰ ਮੰਗ ਹੀ ਨਹੀਂ ਸਕਦੇ, ਕਿਉਂਕਿ ਸਾਡੀ ਤੇ ਜ਼ਰੂਰਤ ਹੀ ਤੂੰ ਹੈ। ਇਹ ਫਰਕ ਹੁੰਦਾ ਹੈ ਇੱਕ ਬੰਦਗੀ ਕਰਨ ਵਾਲੇ ਵਿੱਚ। ਜਿਵੇਂ ਕਬੀਰ ਸਾਹਿਬ ਦਾ ਇੱਕ ਸ਼ਲੋਕ ਹੈ, ਉਹ ਆਖਦੇ ਜਿਵੇਂ ਨਾ ਤੂੰ ਕੰਮ ਪੈਣ ਤੇ ਲੋੜ ਪੈਣ ਤੇ ਰੱਬ ਨੂੰ ਚੇਤੇ ਕਰਦਾ ਹੈ ਨਾ, ਜੇ ਕਿਤੇ ਤੂੰ ਐਵੇਂ ਰੋਜ਼ ਚੇਤੇ ਕਰੇ ਨਾ ਤੇ ਗੱਲ ਹੋਰ ਬਣ ਜੇ ਤੇਰੀ। ਜੇ ਤੂੰ ਰੋਜ਼ ਐਵੇਂ ਚੇਤੇ ਕਰੇ, ਜੇ ਕੰਮ ਪੈਣ ਤੇ ਨਾ ਚੇਤੇ ਕਰੇ, ਵੀ ਰੋਜ਼ ਚੇਤੇ ਕਰੇ, ਨਾ ਕਵੇਂ ਵੀ ਮੈਨੂੰ ਦੁੱਖ ਹੈ ਤੇ ਮੈਂ ਤਾਂ ਰੱਬ ਨੂੰ ਯਾਦ ਕਰਨਾ, ਤਾਂ ਬਾਣੀ ਪੜ੍ਹਨੀ ਹੈ, ਕੋਈ ਮੈਂ ਅਰਦਾਸ ਕਰਨੀ ਹੈ, ਮੇਰਾ ਕੋਈ ਕੰਮ ਅੜ ਗਿਆ, ਮੈਂ ਤਾਂ ਗੁਰੂ ਸਾਹਿਬ ਦੇ ਦਰ ਤੇ ਜਾ ਕੇ ਅਰਦਾਸ ਕਰਨੀ ਹੈ। ਉਹ ਆਖਦਾ ਕੰਮ ਵੇਲੇ ਨਹੀਂ, ਰੱਬ ਨੂੰ ਤੇ ਹਰ ਵੇਲੇ ਚੇਤੇ ਕਰਨਾ ਚਾਹੀਦਾ।
ਜਿਉਂ ਆਖਦੇ ਨੇ ਕਬੀਰ, ਕਾਮ ਪਰੇ ਤੋ ਸਿਮਰੀਏ, ਐਸਾ ਸਮਰੋ ਐਸਾ ਸਿਮਰੋ ਨਿਤ। ਜਿਵੇਂ ਕੰਮ ਪੈਣ ਤੇ, ਦੁੱਖ ਆਉਣ ਤੇ ਰੱਬ ਨੂੰ ਚੇਤੇ ਕਰਦਾ ਹੈ ਨਾ, ਆਖਦਿਆ ਜੇ ਕਿਤੇ ਰੋਜ਼ ਐਵੇਂ ਰੱਬ ਨੂੰ ਚੇਤੇ ਕਰਨਾ ਸ਼ੁਰੂ ਕਰ ਦਵੇ ਨਾ, ਤੈਨੂੰ ਲਿਖ ਕੇ ਦੇ ਦਿੰਨੇ, ਤੂੰ ਸਿੱਧਾ ਸੱਚਖੰਡ ਜਾਏਗਾ। ਅਮਰਾਪੁਰ ਵਾਸਾ ਕਰੋ, ਹਰ ਗਿਆ ਬਹੋਰੇ ਬਿੱਤ। ਫਿਰ ਤੇਰਾ ਆਉਣਾ ਜਾਣਾ ਦੁਨੀਆ ਤੇ ਆਉਣਾ ਜਾਣਾ ਮਿਟ ਜਾਏਗਾ। ਅਮਰਾਪੁਰ ਵਾਸਾ, ਅਮਰਾਪੁਰ ਦਾ ਭਾਵ ਹੈ ਸੱਚਖੰਡ, ਉਹ ਰੱਬ ਦਾ ਘਰ, ਉੱਥੇ ਤੇਰਾ ਵਾਸਾ ਹੋ ਜਾਏਗਾ। ਜੇ ਤੂੰ ਰੋਜ਼ ਰੱਬ ਨੂੰ ਆਪਣੀ ਜ਼ਰੂਰਤ ਸਮਝ ਕੇ ਚੇਤੇ ਕਰੇ ਵੀ ਨਹੀਂ, ਨਾਮ ਜਪਣਾ ਮੇਰੀ ਜ਼ਰੂਰਤ ਹੈ, ਨਿਤਨੇਮ ਕਰਨਾ ਮੇਰੀ ਜ਼ਰੂਰਤ। ਇਹ ਜ਼ਰੂਰਤ ਉਦੋਂ ਬਣਦੀ ਹੈ, ਵੇਖੋ ਭੋਜਨ ਸਾਡੀ ਜ਼ਰੂਰਤ ਹੈ, ਤੁਸੀਂ ਭੋਜਨ ਬਿਨਾਂ ਨਹੀਂ ਰਹਿ ਸਕਦੇ, ਤੋ ਆਪਾਂ ਨੂੰ ਪਾਣੀ ਬਿਨਾਂ ਅਸੀਂ ਨਹੀਂ ਰਹਿ ਸਕਦੇ। ਸਾਨੂੰ ਭੋਜਨ ਤੇ ਚਾਹੀਦਾ ਚਾਹੀਦਾ ਨਾ। ਜੇ ਸਾਨੂੰ ਸਵੇਰੇ, ਦੁਪਹਿਰੇ, ਸ਼ਾਮ ਨੂੰ ਭੋਜਨ ਨਾ ਮਿਲੇ ਤੇ ਅਸੀਂ ਤੇ ਘਰ ਸਿਰ ਤੇ ਚੁੱਕ ਲੈਂਦੇ ਹਾਂ। ਜੇ ਥੋੜ੍ਹਾ ਬਹੁਤਾ ਲੇਟ ਵੀ ਹੋ ਜਾਏ ਤੇ ਕਹਿੰਦੇ ਵੀ ਲੈ ਅਸੀਂ ਕੰਮ ਤੋਂ ਥੱਕੇ ਹਾਂ, ਤੁਸੀਂ ਅਜੇ ਤੱਕ ਪ੍ਰਸ਼ਾਦਾ ਨਹੀਂ ਤਿਆਰ ਕੀਤਾ। ਬੰਦਾ ਕਹਿੰਦਾ ਸਾਰਾ ਦਿਨ ਕੰਮ ਕਰਦੇ ਹਾਂ, ਪ੍ਰਸ਼ਾਦ ਨਹੀਂ ਕਰਦੇ ਹਾਂ, ਭੋਜਨ ਨਹੀਂ ਕਰਦੇ ਹਾਂ, ਤੇ ਜੋ ਵੀ ਟਾਈਮ ਨਾਲ ਨਹੀਂ ਦੇਣਾ ਤੇ ਫਿਰ ਫਾਇਦਾ ਕੀ ਹੈ? ਜਿਵੇਂ ਸਾਡੀ ਜ਼ਰੂਰਤ ਭੋਜਨ ਹੈ ਨਾ, ਜੇ ਕਿਤੇ ਨਾਮ ਐਵੇਂ ਜ਼ਰੂਰਤ ਬਣ ਜੇ ਨਾ ਵੀ ਨਿਤਨੇਮ ਤੇ ਕਰਨਾ ਕਰਨਾ ਹੈ ਆਪਾਂ, ਸਿਮਰਨ ਤੇ ਆਪਾਂ ਕਰਨਾ ਹੀ ਕਰਨਾ ਹੈ। ਹੁਣ ਸਾਡਾ ਭੋਜਨ ਦਾ ਟਾਈਮ ਹੈ ਨਾ ਜੀ, ਅਸੀਂ ਸਵੇਰੇ ਵੀ ਨਾਸ਼ਤਾ ਕਰਦੇ ਹਾਂ ਨਾ, ਦੁਪਹਿਰੇ ਵੀ, ਸ਼ਾਮ ਨੂੰ ਵੀ। ਤੇ ਉਸੇ ਤਰ੍ਹਾਂ ਜਦੋਂ ਸਾਨੂੰ ਉਹਦੇ ਬਿਨਾਂ ਅਸੀਂ ਨਹੀਂ ਰਹਿ ਸਕਦੇ, ਤੇ ਸਾਧ ਸੰਗਤ ਫਿਰ ਨਿਤਨੇਮ ਬਿਨਾਂ ਵੀ ਨਹੀਂ ਰਹਿਣਾ ਚਾਹੀਦਾ ਬੰਦੇ ਨੂੰ, ਬਾਣੀ ਤੋਂ ਬਗੈਰ ਵੀ ਨਹੀਂ। ਜ਼ਰੂਰਤ ਬਣੇ ਤਾਂ ਇਹ ਤਾਂ ਹੋਏਗਾ ਜੇ ਜ਼ਰੂਰਤ ਹੋਏਗੀ, ਕਿਉਂਕਿ ਭੋਜਨ ਤੇ ਸਾਡੀ ਜ਼ਰੂਰਤ, ਅਸੀਂ ਰਹਿ ਨਹੀਂ ਸਕਦੇ ਉਹਦੇ ਬਿਨਾਂ। ਹੁਣ ਭਗਤ ਵੀ ਤਾਂ ਕਹਿੰਦੇ ਆ, ਮਾਲਕਾ ਮਨ ਨਾ ਰਹੈ ਕੈਸੇ ਮਿਲੋ ਪਿਆਰੇ, ਤੇਰੇ ਤੋਂ ਬਗੈਰ ਮਨ ਰਹਿ ਇੱਕ ਚੈਨ ਨਹੀਂ ਫੜਦਾ, ਕਿਵੇਂ ਰਵਾਂ ਤੇਰੇ ਤੋਂ ਬਗੈਰ। ਅੱਗੇ ਆਖਦੇ ਆ, ਇੱਕ ਪਲ ਦਿਨਸ ਮੋਕੋ ਕਬਹੂ ਨਾ ਬਿਹਾਵੈ, ਦਰਸ਼ਨ ਕੀ ਮਨ ਆਸ ਘਨੇਰੀ, ਕੋਈ ਐਸਾ ਸੰਤ ਮੋਕੋ ਪਿਰਹੋ ਮਿਲਾਵੈ। ਹੇ ਸੱਚੇ ਪਾਤਸ਼ਾਹ, ਇੱਕ ਪਲ ਤੇ ਇੱਕ ਦਿਨਸ ਮੋਕੋ ਕਬਹੂ ਨਾ ਬਿਹਾਵੈ, ਬਿਹਾਵੈ ਤੋਂ ਭਾਵੈ ਮਾਲਕਾ ਇੱਕ ਪਲ ਵੀ ਚੰਗਾ ਨਹੀਂ ਲੱਗਦਾ, ਇੱਕ ਦਿਨ ਵੀ ਚੰਗਾ ਨਹੀਂ ਲੱਗਦਾ, ਮੈਨੂੰ ਇੱਕ ਦਿਨ ਕੱਢਣਾ ਔਖਾ ਹੋ ਜਾਂਦਾ ਤੇਰੇ ਤੋਂ ਬਗੈਰ। ਮੈਂ ਤੇ ਚਾਹੁੰਦਾ ਕੋਈ ਐਸਾ ਰੱਬ ਦਾ ਪਿਆਰਾ ਮਿਲੇ ਜੋ ਤੇਰੇ ਦਰਸ਼ਨ ਮੈਨੂੰ ਕਰਵਾ ਦੇਵੇ। ਇਹ ਜਗਿਆਸੂ ਬੀਬੀ ਕੌਲਾ ਜੀ, ਮੈਂ ਉਹਨਾਂ ਜ਼ਿਕਰ ਕਰਨਾ ਥੋੜ੍ਹਾ ਜਿਹਾ। ਜਦੋਂ ਬੀਬੀ ਕੌਲਾ ਜੀ ਦਾ ਅਖੀਰਲਾ ਵਕਤ ਸੀ ਨਾ ਜੀ, ਕਰਤਾਰਪੁਰ ਦੀ ਧਰਤੀ ਤੋਂ ਉਹਨਾਂ ਆਪਣੇ ਅਖੀਰਲੇ ਸਵਾਸ ਲਏ।
ਤੇ ਇੱਕ ਕਿਸੇ ਬਿਮਾਰੀ ਕਰਕੇ ਉਹਦੇ ਨਾਲ ਪੀੜਤ ਹੋ ਗਏ। ਜਦੋਂ ਪਹਿਲੀ ਜੰਗ ਹੋਈ ਅੰਮ੍ਰਿਤਸਰ ਦੀ, ਜਦੋਂ ਉੱਥੋਂ ਸਾਰਾ ਪਰਿਵਾਰ ਨਿਕਲਿਆ, ਉਸ ਤੋਂ ਬਾਅਦ ਉਹ ਠੀਕ ਨਹੀਂ ਹੋਏ। ਜਦੋਂ ਕਰਤਾਰਪੁਰ ਆਏ ਨਾ ਜੀ, ਤੇ ਮਹਾਰਾਜ ਗੋਇੰਦਵਾਲ ਸਾਹਿਬ ਸਨ, ਤੇ ਅਖੀਰਲੇ ਸਵਾਸਾਂ ਤੇ ਆਓ, ਮਹਾਰਾਜ ਸੱਚੇ ਪਾਤਸ਼ਾਹ ਯਾਦ ਕਰਦੇ ਨੇ ਬੀਬੀ ਕੌਲਾ ਜੀ, ਕਿਉਂਕਿ ਉਹਨਾਂ ਦਾ ਨੇਮ ਸੀ, ਉਹ ਸਤਿਗੁਰਾਂ ਦੇ ਦਰਸ਼ਨਾਂ ਤੋਂ ਬਗੈਰ ਕੋਈ ਛਕਦੇ ਨਹੀਂ ਸਨ। ਤੇ ਜਦੋਂ ਮਹਾਰਾਜ ਨਾਨਕ ਮਤੇ ਦੀ ਧਰਤੀ ਤੇ ਗਏ ਸਨ ਪਹਿਲਾਂ, ਤੇ ਬੀਬੀ ਕੌਲਾ ਜੀ ਨੇ ਬੇਨਤੀ ਕੀਤੀ, ਪਾਤਸ਼ਾਹ ਤੁਹਾਡੇ ਦੀਦਾਰ ਤੋਂ ਬਗੈਰ ਤੇ ਮੈਂ ਕੋਈ ਛਕਦੀ ਵੀ ਨਹੀਂ। ਤੇ ਹਜ਼ੂਰ ਨੇ ਆਖਿਆ ਸੀ, ਅਸੀਂ ਤੇਰੇ ਕੋਲ ਹੋਵਾਂਗੇ, ਜਦੋਂ ਵੀ ਤੂੰ ਜਪਜੀ ਸਾਹਿਬ ਦਾ ਪਾਠ ਕਰੇਂਗੀ ਨਾ, ਜਪਜੀ ਸਾਹਿਬ ਦਾ ਪਾਠ ਕਰਕੇ ਅਰਦਾਸ ਕਰੇਂਗੇ, ਅਸੀਂ ਜਿਸ ਵੀ ਪੋਸ਼ਾਕ ਵਿੱਚ ਹੋਵਾਂਗੇ, ਜਿਵੇਂ ਵੀ ਹੋਵਾਂਗੇ, ਅਸੀਂ ਕਿਤੇ ਵੀ, ਤੈਨੂੰ ਉਸੇ ਹੀ ਸਰੂਪ ਵਿੱਚ ਸਾਡੇ ਦਰਸ਼ਨ ਹੋਇਆ ਕਰਨਗੇ। ਅਸੀਂ ਜਿੱਥੇ ਹੀ ਹੋਵਾਂਗੇ, ਜਿਵੇਂ ਉੱਥੇ ਬੈਠੇ ਹੋਵਾਂਗੇ ਸੰਗਤ ਵਿੱਚ, ਉਸੇ ਸਰੂਪ ਵਿੱਚ ਤੈਨੂੰ ਦਰਸ਼ਨ ਹੋਇਆ ਕਰਨਗੇ, ਫਿਰ ਤੂੰ ਪ੍ਰਸ਼ਾਦਾ ਛਕ ਲਿਆ ਕਰ। ਇਹਦਾ ਇੰਨੀ ਕੁ ਨੇੜਤਾ ਸੀ, ਪਿਆਰ ਸੀ ਅੰਦਰੋਂ। ਜਦੋਂ ਅਖੀਰਲੇ ਸਵਾਸਾਂ ਤੇ ਆਏ, ਯਾਦ ਕਰਦੇ ਨੇ ਕਿ ਸਤਿਗੁਰੂ ਹੁਣ ਅਖੀਰਲੇ ਸਵਾਸਾਂ ਤੇ ਆ, ਕਿਤੇ ਨਾ ਹੋਵੇ ਕਿ ਮੈਂ ਤੁਹਾਡੇ ਦਰਸ਼ਨਾਂ ਤੋਂ ਬਗੈਰ ਹੀ ਇਸ ਦੁਨੀਆ ਤੋਂ ਚਲੀ ਜਾਵਾਂ। ਇੱਕ ਇੱਕ ਪਲ ਔਖਾ ਲੰਘਦਾ ਜੀ ਬੀਬੀ ਕੌਲਾ ਜੀ ਦਾ। ਅਰਦਾਸ ਕੀਤੀ, ਜਦੋਂ ਪ੍ਰੇਮ ਦੀ ਖਿੱਚ ਗੁਰੂ ਨੂੰ ਖਿੱਚ ਲਿਆਉਂਦੀ ਹੈ, ਕੋਈ ਸ਼ੱਕ ਨਹੀਂ। ਜਗਿਆਸੂ ਦੀ ਤਾਂਘ ਇੰਨੀ ਕੁ ਪ੍ਰਬਲ ਹੁੰਦੀ ਹੈ, ਉਹ ਰੱਬ ਨੂੰ, ਰੱਬ ਸਭ ਕੁਝ ਛੱਡ ਕੇ ਆ ਜਾਂਦਾ ਹੈ। ਇੰਨੀ ਕੁ ਖਿੱਚ ਹੁੰਦੀ ਹੈ ਜੀ ਭਗਤ ਦੀ, ਜਦੋਂ ਕੋਈ ਰੱਬ ਨੂੰ ਪਿਆਰ ਕਰਦਾ ਹੈ, ਫਿਰ ਰੱਬ ਕੁਝ ਨਹੀਂ ਦੇਖਦਾ, ਰੱਬ ਲਈ ਫਿਰ ਭਗਤ ਤੋਂ ਵੱਧ ਕੁਝ ਨਹੀਂ ਹੁੰਦਾ ਉਦੋਂ। ਗੁਰੂ ਹਰਗੋਬਿੰਦ ਮਹਾਰਾਜ ਗੋਇੰਦਵਾਲ ਸਾਹਿਬ ਤੋਂ ਤੁਰੇ ਆ ਪਹੁੰਚੇ ਕਰਤਾਰਪੁਰ। ਜਦੋਂ ਪਹੁੰਚਦੇ ਨਾ ਜੀ ਮਹਾਰਾਜ, ਬੀਬੀ ਕੌਲਾ ਜੀ ਕੋਲ ਗਏ, ਲੇਟੇ ਹੋਏ ਉੱਠਿਆ ਨਹੀਂ ਜਾਂਦਾ। ਮਹਾਰਾਜ ਨੇ ਆਖਿਆ ਉੱਠਣ ਦੀ ਜ਼ਰੂਰਤ ਨਹੀਂ, ਬੈਠੇ ਬੈਠੇ ਰਹੋ। ਕੋਲ ਬੈਠ ਗਏ ਤੇ ਆਖਦੇ ਆ, ਸਤਿਗੁਰੂ ਜੀ ਮੈਂ ਸੋਚਦੀ ਸਾਂ, ਮੈਨੂੰ ਇੰਜ ਲੱਗਦਾ ਸੀ ਜਿਵੇਂ ਤੁਹਾਡੇ ਦਰਸ਼ਨਾਂ ਤੋਂ ਬਗੈਰ ਮੈਂ ਮਰ ਜਾਣਾ, ਪਰ ਤੁਸੀਂ ਕਿਰਪਾ ਕੀਤੀ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਤੁਸੀਂ ਆ ਗਏ ਹੋ, ਬਸ ਹੋਰ ਕੁਝ ਨਹੀਂ ਚਾਹੀਦਾ। ਤੇ ਮਹਾਰਾਜ ਨੇ ਆਖਿਆ, ਕੌਲਾ ਤੇਰਾ ਵਕਤ ਬਹੁਤ ਨੇੜੇ ਹੈ। ਹਜ਼ੂਰ ਨੇ ਆਖਿਆ ਕੱਲ੍ਹ ਦੇ ਦਿਨ, ਅੱਜ ਦਾ ਦਿਨ ਤੇਰੇ ਕੋਲ ਹੈ, ਅੱਜ ਦੀ ਰਾਤ, ਕੱਲ੍ਹ ਦਾ ਦਿਨ ਜਦੋਂ 3 ਘੜੀਆਂ ਰਹਿ ਜਾਏਗਾ ਤੂੰ ਅਕਾਲ ਚਲਾਣਾ ਕਰ ਜਾਣਾ, ਬਸ ਇੰਨਾ ਸਮਾਂ ਤੇਰੇ ਕੋਲ। ਤੇ ਹਜ਼ੂਰ ਨੇ ਆਖਿਆ ਹੁਣ ਤੂੰ ਰੱਬ ਰੱਬ ਕਰ, ਬਸ ਕੁਝ ਨਹੀਂ ਕਰਨਾ, ਅੱਜ ਦੀ ਰਾਤ ਤੇ ਕੱਲ੍ਹ ਦਾ ਦਿਨ, ਬਸ ਤੂੰ ਚਲੀ ਜਾਣਾ ਦੁਨੀਆ ਤੋਂ।
ਤੇ ਫਿਰ ਬੀਬੀ ਕੌਲਾ ਜੀ ਆਖਦੀ ਹੈ, ਮਾਲਕਾ ਮੈਨੂੰ ਚਾਹੀਦਾ ਕੁਝ ਨਹੀਂ ਹੈ, ਬਸ ਮੇਰੀ ਇੱਕ ਇੱਛਾ ਹੈ, ਮੈਂ ਸਾਰੀ ਜ਼ਿੰਦਗੀ ਤੁਹਾਡਾ ਨਾਮ ਜਪ ਕੇ ਤੁਹਾਡੇ ਦਰਸ਼ਨ ਕਰਕੇ ਹੀ ਕੱਢੀ ਹੈ। ਮੈਂ ਚਾਹੁੰਦੀ ਹਾਂ ਜਦੋਂ ਮੈਂ ਅਖੀਰਲਾ ਸਵਾਸ ਲਵਾਨਾ ਤੁਸੀਂ ਮੇਰੇ ਸਾਹਮਣੇ ਬੈਠੇ ਹੋਵੋ, ਬਸ ਹੋਰ ਕੁਝ ਨਹੀਂ ਚਾਹੁੰਦੀ, ਤੁਹਾਡੇ ਦਰਸ਼ਨ ਕਰਦਿਆਂ ਹੀ ਇਸ ਦੁਨੀਆ ਤੋਂ ਜਾਵਾਂ। ਮਹਾਰਾਜ ਕਹਿਣ ਲੱਗੇ, ਕੌਲਾ ਇਵੇਂ ਹੋਏਗਾ, ਜਦੋਂ ਤੂੰ ਸਰੀਰ ਛੱਡੇਂਗੀ ਮੈਂ ਤੇਰੇ ਸਾਹਮਣੇ ਹੀ ਹੋਵਾਂਗਾ। ਚਲੋ ਮਹਾਰਾਜ ਆਉਂਦੇ ਆ, ਹਜ਼ੂਰ ਸ਼ਿਕਾਰ ਖੇਡਦੇ ਆ। ਫਿਰ ਜਿੱਦਣ ਅਗਲੇ ਦਿਨ ਆਕਾਸ਼ ਚਲਾਣਾ ਕਰਨਾ, ਮਹਾਰਾਜ ਕੁਝ ਸਮਾਂ ਪਹਿਲਾਂ ਜਾ ਕੇ ਬੀਬੀ ਕੌਲਾ ਜੀ ਕੋਲ ਬੈਠ ਜਾਂਦੇ, ਸਾਹਮਣੇ ਬੈਠ ਗਏ। ਉਹ ਸਮਾਧੀ ਵਿੱਚ ਸਨ ਬੀਬੀ ਕੌਲਾ ਜੀ। ਉਠਾਇਆ ਹਜ਼ੂਰ ਨੇ। ਹਜ਼ੂਰ ਆਖਦੇ ਆ, ਕੌਲਾ ਜੀ ਨੇਤਰ ਖੋਲੋ, ਅਸੀਂ ਆ ਗਏ ਆ। ਉਹ ਨੇਤਰ ਖੋਲਦੇ ਆ, ਸਾਹਮਣੇ ਬੈਠੇ ਆ ਤੇ ਮਹਾਰਾਜ ਆਖਦੇ ਆ, ਬਸ ਹੁਣ ਤੂੰ ਰੱਬ ਰੱਬ ਕਰਨਾ, ਨਾਮ ਜਪੀ ਚੱਲ ਤੇ ਸਾਡੇ ਦਰਸ਼ਨ ਕਰੀ ਚੱਲ। ਫਿਰ ਬੀਬੀ ਕੌਲਾ ਨਾਮ ਜਪਦਿਆਂ ਹੋਇਆਂ, ਦਰਸ਼ਨ ਕਰਦਿਆਂ ਹੋਇਆਂ ਇਸ ਦੁਨੀਆ ਤੋਂ ਕੂਚ ਕਰਦੇ। ਭਾਵ ਇੱਕ ਜਗਿਆਸੂ ਜੋ ਦਰਸ਼ਨਾਂ ਤੋਂ ਬਗੈਰ ਨਹੀਂ ਰਹਿ ਸਕਦਾ, ਉਹ ਹੋਰ ਕੁਝ ਨਹੀਂ ਮੰਗਦਾ, ਆਖਦਾ ਬਸ ਤੁਹਾਡੇ ਦਰਸ਼ਨਾਂ ਚੋਂ ਸਭ ਕੁਝ ਮਿਲਦਾ ਮੈਨੂੰ, ਤੁਹਾਡੇ ਦੀਦਾਰ ਚੋਂ। ਮਹਾਰਾਜ ਉਹ ਕਹਿੰਦੇ, ਇੱਕ ਪਲ ਦਿਨਸ ਮੌਕੋ ਕਬਹੂ ਨਾ ਬਿਹਾਵੈ, ਦਰਸ਼ਨ ਕੀ ਮਨ ਆਸ ਘਨੇਰੀ, ਕੋਈ ਐਸਾ ਸੰਤ ਮੌਕੋ ਪਿਰਹੋ ਮਿਲਾਵੈ। ਕੋਈ ਐਸਾ ਰੱਬ ਦਾ ਪਿਆਰਾ ਹੋਵੇ ਜੋ ਮਿਲਿਆ ਹੋਵੇ ਤੇ ਮੈਨੂੰ ਵੀ ਪਰਮਾਤਮਾ ਤੇਰੇ ਨੇੜੇ, ਆਪਣੇ ਪਿਆਰੇ ਦੇ ਨੇੜੇ ਕਰ ਦਵੇ। ਰਹਾਉ। ਅੱਗੇ ਆਖਦਿਆ, ਚਾਰ ਪਹਿਰ ਚਹੁ ਜੁਗ ਹੈ ਸਮਾਨੇ। ਜਿਹੜੇ ਚਾਰ ਪਹਿਰ ਲੰਘਦੇ ਆ ਨਾ, ਇਹ ਚਾਰ ਜੁਗਾਂ ਵਰਗੇ ਲੱਗਦੇ ਆ ਫਿਰ ਜਦੋਂ ਰੱਬ ਨਾਲ ਪਿਆਰ ਹੋਵੇ। ਵੇਖੋ, ਇਹ ਸਰੀਰ ਦਾ ਪਿਆਰ ਨਹੀਂ ਹੈ, ਯਾਦ ਰੱਖਿਓ। ਜਿਹੜਾ ਇਹ ਬਚਨ ਮਹਾਰਾਜ ਨੇ ਸਾਰਾ ਕੀਤਾ ਨਾ ਵੀ ਇੱਕ ਪਲ ਇੱਕ ਘੜੀ ਲੰਘਦੀ, ਇੱਕ ਦਿਨ ਬੜਾ ਔਖਾ ਲੰਘਦਾ, ਚਾਰ ਪਹਿਰ ਚਾਰ ਯੁੱਗਾਂ ਵਰਗੇ ਲੰਘਦੇ ਆ। ਇਹ ਪਿਆਰ ਕਹਿਣ ਸੁਣਨ ਵਾਲਾ ਨਹੀਂ ਹੈ, ਇਹ ਪਿਆਰ ਅੰਦਰ ਦਾ ਹੈ, ਇਹ ਆਤਮਾ ਦਾ ਪਿਆਰ ਹੈ, ਜਿਹੜਾ ਜਗਿਆਸੂ ਦਾ, ਇੱਕ ਭਗਤ, ਇੱਕ ਸੰਤ ਦਾ ਆਪਣੇ ਮੁਰਸ਼ਿਦ ਨਾਲ ਹੁੰਦਾ ਹੈ। ਜਿਹੜਾ ਸਾਡਾ ਦੁਨਿਆਵੀ ਲੋਕਾਂ ਦਾ ਪਿਆਰ ਹੈ ਨਾ ਜੀ, ਇਹ ਪਿਆਰ ਇਹੋ ਜਿਹਾ ਨਹੀਂ ਹੈ, ਇਹ ਤੇ ਜ਼ਮੀਨ ਆਸਮਾਨ ਦਾ ਫਰਕ ਹੈ। ਸੰਸਾਰ ਵਿੱਚ ਤਿੰਨ ਤਰ੍ਹਾਂ ਦੇ ਪਿਆਰ ਮੰਨੇ ਜਾਂਦੇ ਆ। ਇੱਕ ਹੁੰਦਾ ਇਸ਼ਕ ਹਕੀਕੀ, ਇੱਕ ਹੁੰਦਾ ਇਸ਼ਕ ਮਜਾਜੀ, ਜਿਹੜਾ ਰੱਬ ਨਾਲ ਪਿਆਰ ਕਰਦੇ ਆ ਗੁਰਮੁਖ ਭਗਤ, ਉਹ ਹੁੰਦਾ ਹਕੀਕੀ ਇਸ਼ਕ ਉਹਨੂੰ ਕਿਹਾ ਜਾਂਦਾ, ਜਿਹਨੂੰ ਬਾਬਾ ਫਰੀਦ ਸਾਹਿਬ ਕਹਿੰਦੇ ਆ, ਦਿਲ ਹੋ ਮੁਹੱਬਤ ਜਿਨ ਸਹੀ ਸੱਚਿਆ, ਉਹ ਹਕੀਕੀ ਇਸ਼ਕ ਹੈ। ਰਤੇ ਇਸ਼ਕ ਰੰਗ ਖੁਦਾਏ ਰੰਗ ਦੀਦਾਰ ਕੇ, ਉਹ ਹਕੀਕੀ ਇਸ਼ਕ ਹੈ। ਹਕੀਕੀ ਇਸ਼ਕ ਹਮੇਸ਼ਾ ਆਤਮਾ ਤੇ ਪਰਮਾਤਮਾ ਦਾ ਹੁੰਦਾ ਹੈ। ਜਾਂ ਦੁਨਿਆਵੀ ਇਸ਼ਕ ਹੈ, ਦੁਨਿਆਵੀ ਪਿਆਰ ਹੈ, ਇਹਨੂੰ ਮਜਾਜੀ ਇਸ਼ਕ ਕਿਹਾ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਆਖਦੇ ਆ, ਜਦੋਂ ਆਤਮਾ ਪਰਮਾਤਮਾ ਨੂੰ ਪਿਆਰ ਕਰਦੀ ਹੈ ਨਾ, ਉਹ ਪਿਆਰ ਤੈਨੂੰ ਰੱਬ ਦੇ ਦਰ ਤੇ ਪ੍ਰਵਾਨ ਕਰ ਦਿੰਦਾ ਹੈ। ਮਹਾਰਾਜ ਉਸ ਪਿਆਰ ਦੀ, ਕਿਉਂਕਿ ਉਹ ਆਤਮਾ ਤੇ ਪਰਮਾਤਮਾ ਦਾ ਸੰਬੰਧ ਹੈ। ਗਰੀਬ ਨਵਾਜ ਉਹਦੀ ਗੱਲ ਕਰਦੇ ਆ ਵੀ ਉਸ ਪ੍ਰੇਮ ਵਿੱਚ ਚਾਰ ਪਹਿਰ ਚਹੁ ਜੁਗ ਹੈ ਸਮਾਨੇ। ਚਾਰ ਪਹਿਰ ਵੀ ਸਤਿਗੁਰੂ ਜੀ ਦਿਨ ਦੇ ਚਾਰ ਯੁੱਗਾਂ ਵਰਗੇ ਲੰਘਦੇ ਆ, ਇੱਕ ਪਹਿਰ ਇੱਕ ਇੱਕ ਯੁੱਗ ਵਰਗਾ ਲੰਘਦਾ। ਭਾਵ ਦਿਨ ਲੰਘਦਾ ਹੀ ਨਹੀਂ ਰੱਬ ਤੋਂ ਬਿਨਾਂ। ਤੇ ਆਖਦੇ ਰਾਤ ਜਦੋਂ ਰਾਤ ਆਉਂਦੀ ਹੈ ਨਾ, ਤੇ ਰਾਤ ਮੁੱਕਣ ਤੇ ਨਹੀਂ ਆਉਂਦੀ, ਰਾਤ ਜਾਗ ਕੇ ਕੱਢਦਾ ਜਗਿਆਸੋ। ਉਹ ਸੋਚਦਾ ਕਦੋਂ ਰਾਤ ਲੰਘੇ, ਰਾਤ ਇੰਜ ਲੱਗਦਾ ਰਾਤ ਮੁੱਕਦੀ ਨਹੀਂ ਪਈ। ਬਚਨ ਕੀਤਾ ਮਹਾਰਾਜ ਨੇ, ਰੈਣ ਭਈ ਤਬ ਅੰਤ ਨਾ ਜਾਣੇ। ਜਦੋਂ ਰਾਤ ਆ ਜਾਂਦੀ, ਰਾਤ ਦਾ ਅੰਤ ਹੀ ਨਹੀਂ ਹੁੰਦਾ, ਇੰਨੀਆਂ ਲੰਮੀਆਂ ਰਾਤਾਂ ਹੋ ਜਾਂਦੀਆਂ ਨੇ। ਫਿਰ ਪੰਚ ਦੂਤ ਮਿਲ ਪਿਰਹੋ ਵਿਛੋੜੀ। ਆਖਦੇ ਆ, ਹੇ ਸੱਚੇ ਪਾਤਸ਼ਾਹ, ਪੰਜ ਦੂਤ ਨੇ ਨਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਭ ਤੋਂ ਵੱਡੇ ਦੁਸ਼ਮਣ ਆ ਤੇਰੇ ਤੇ ਮੇਰੇ। ਇਹ ਸਾਡੇ ਪਿਆਰ ਨੂੰ ਵੇਖ ਕੇ ਖੁਸ਼ ਨਹੀਂ ਹੁੰਦੇ, ਇਹ ਵਿੱਚ ਕੋਈ ਨਾ ਕੋਈ ਆ ਕੇ ਖਰਾਬੀ ਕਰਦੇ ਰਹਿੰਦੇ ਆ, ਇਹ ਤੇਰੇ ਨਾਲੋਂ ਮੇਰਾ ਵਿਛੋੜਾ ਪਾਉਂਦੇ ਰਹਿੰਦੇ ਆ। ਕਦੀ ਕਾਮ ਆ ਜਾਂਦਾ, ਕਦੀ ਕ੍ਰੋਧ, ਕਦੀ ਲੋਭ, ਮੋਹ, ਹੰਕਾਰ। ਸਤਿਗੁਰੂ ਇਸ ਮੈਨੂੰ ਨਾਮ ਜਪਦਿਆਂ, ਤੇਰੇ ਦਰਸ਼ਨ ਕਰਦਿਆਂ ਵੇਖ ਕੇ ਇਹਨਾਂ ਨੂੰ ਚੰਗਾ ਨਹੀਂ ਲੱਗਦਾ। ਪੰਚ ਦੂਤ ਮਿਲ ਪਿਰਹੋ ਵਿਛੋੜੀ, ਪੰਜਾਂ ਦੂਤਾਂ ਨੇ ਮਿਲ ਕੇ ਰੱਬ ਜੀ ਤੇਰੇ ਨਾਲੋਂ ਵਿਛੋੜਾ ਪਾ ਦਿੱਤਾ ਹੈ। ਭ੍ਰਮ ਭ੍ਰਮ ਰੋਵੇ ਹਾਥ ਪਛੋੜੀ। ਤੇ ਜਦੋਂ ਇੱਕ ਜਗਿਆਸੂ ਜੀਵ ਇਸਤਰੀ ਰੱਬ ਨਾਲੋਂ ਵਿਛੜ ਜਾਂਦੀ ਹੈ, ਫਿਰ ਹੱਥ ਮਲਦੀ ਹੈ, ਉਹ ਫਿਰ ਰੋਂਦੀ ਹੈ ਕਿ ਮੇਰਾ ਕੀ ਬਣੇਗਾ ਮੇਰੇ ਪਿਆਰੇ ਤੋਂ ਬਗੈਰ, ਰੱਬ ਤੋਂ ਬਗੈਰ। ਜਿਵੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ ਨਾ, ਹਜ਼ੂਰ ਦਾ ਇੱਕ ਬਚਨ ਆਉਂਦਾ ਰਾਗ ਸੂਹੀ ਦੇ ਅੰਦਰ, ਜਿੱਥੇ ਮਹਾਰਾਜ ਆਖਦੇ ਆ, ਤਪ ਤਪ ਲੋਹੇ ਲੋਹੇ ਹਾਥ ਮਰੋਰੋ ਬਾਵਲ ਹੋਈ। ਹੇ ਸੱਚੇ ਪਾਤਸ਼ਾਹ, ਮੈਂ ਬੌਲੀ ਹੋ ਗਈ ਹਾਂ, ਬੌਰੀ ਹੋ ਗਈ ਹਾਂ ਤੇਰੇ ਪਿਆਰ ਤੋਂ ਬਗੈਰ, ਤੇਰੇ ਦੀਦਾਰ ਤੋਂ ਬਗੈਰ। ਮੇਰਾ ਅੰਦਰ ਤਪਦਾ ਪਿਆ, ਵਿਛੋੜੇ ਦੀ ਅੱਗ ਵਿੱਚ ਤਰਸਦਾ ਪਿਆ ਤੇਰੇ ਦਰਸ਼ਨਾਂ ਨੂੰ। ਮੈਂ ਸੋਚਦੀ ਹਾਂ ਕਦੋਂ ਤੇਰੇ ਦੀਦਾਰ ਹੋਣਗੇ।
ਤੇਰੇ ਦੀਦਾਰ ਨੂੰ ਤੜਫਦੀ ਪਈ ਆਂ ਮੈਂ। ਮਹਾਰਾਜ ਸੱਚੇ ਪਾਤਸ਼ਾਹ ਆਖਦੇ ਆ, ਜਿਵੇਂ ਕਾਲੀ ਕੋਇਲ ਜਦੋਂ ਉਹ ਬਾਗਾਂ ਵਿੱਚ ਕੂਕਦੀ ਹੈ, ਉਹ ਆਪਣੇ ਵਿਛੋੜੇ ਨੂੰ ਇੰਨਾ ਕੁ ਬਿਆਨ ਕਰਦੀ ਹੈ, ਉਹਦੀ ਆਵਾਜ਼ ਵਿੱਚ ਹੈ ਤੇ ਮਿਠਾਸ, ਪਰ ਆਵਾਜ਼ ਵਿੱਚ ਦਰਦ ਵੀ ਹੈ। ਉਹ ਆਖਦੀ ਹੈ, ਉਹਨੂੰ ਪੁੱਛਿਆ ਕਿਸੇ ਨੇ, ਕਾਲੀ ਕੋਇਲ ਤੂੰ ਇੰਨਾ ਮਿੱਠਾ ਗਾਉਣੀ ਹੈ, ਪਰ ਤੇ ਰੰਗ ਕਾਤੋਂ ਕਾਲਾ ਹੋਇਆ ਪਿਆ? ਤੇ ਉਹ ਆਖਦੀ ਹੈ, ਜਦੋਂ ਅੱਗ ਲੱਗਦੀ ਹੈ, ਅੱਗ ਤੋਂ ਬਾਅਦ ਕਾਲਖ ਹੀ ਹੁੰਦੀ ਹੈ। ਮੈਂ ਆਪਣੇ ਪਿਆਰੇ ਦੇ ਵਿਛੋੜੇ ਵਿੱਚ ਸੜਦੀ ਪਈ ਆਂ, ਅੰਦਰੋਂ ਸੜਦੀ ਆਂ ਤੇ ਕਾਲਖ ਬਾਹਰ ਆਈ ਜਾਂਦੀ ਹੈ। ਉਹ ਵੀ ਵਸੀ ਬਚ, ਕਾਲੀ ਕੋਇਲ ਤੂੰ ਕਿਤ ਗੁਣ ਗਾਲ ਕਾਲੀ। ਉਹ ਆਖਦੀ ਆ, ਆਪਣੇ ਪ੍ਰੀਤਮ ਕਹਿ ਹਉ ਬਿਰਹੋ ਜਾਲੀ। ਮੈਂ ਆਪਣੇ ਪਿਆਰੇ ਦੀ ਵਿਛੋੜੇ 'ਚ ਸੜੀ ਹੋਈ ਆਂ, ਆਵਾਜ਼ ਮਿੱਠੀ ਹੈ ਪਰ ਰੰਗ ਕਾਲਾ ਹੋਇਆ ਪਿਆ ਵਿਛੋੜੇ ਵਿੱਚ। ਮਹਾਰਾਜ ਆਖਦੇ ਆ, ਭਰਮ ਭਰਮ ਰੋਵੇ ਹਾਥ ਪਛੋੜੀ। ਫਿਰ ਅਖੀਰ ਤੇ ਕਹਿ ਦਿੱਤਾ, ਜਨ ਨਾਨਕ ਕਉ ਹਰ ਦਰਸ ਦਿਖਾਇਆ। ਤੁਸੀਂ ਕਿਰਪਾ ਕੀਤੀ, ਰਹਿਮਤ ਕੀਤੀ, ਮੈਨੂੰ ਆਪਣੇ ਸੋਹਣੇ ਦਰਸ਼ਨ ਦੇ ਦਿੱਤੇ। ਤੇ ਆਖਦੇ ਜਦੋਂ ਤੁਹਾਡਾ ਦੀਦਾਰ ਹੋ ਗਿਆ ਨਾ, ਇੱਕ ਇੱਕ ਪਲ ਫਿਰ ਇੰਨੇ ਕੁ ਸੁੱਖ ਵਿੱਚ ਬਦਲ ਗਿਆ, ਇੰਨੇ ਕੁ ਆਨੰਦ ਵਿੱਚ ਬਦਲ ਗਿਆ। ਫਿਰ ਆਖਦੀ ਆ, ਆਤਮ ਚੀਨ ਪਰਮ ਸੁੱਖ ਪਾਇਆ। ਜਦੋਂ ਰੱਬ ਜੀ ਤੇਰਾ ਦੀਦਾਰ ਹੋ ਜਾਂਦਾ ਹੈ ਨਾ, ਫਿਰ ਪਰਮ ਸੁੱਖ ਦੀ ਪ੍ਰਾਪਤੀ ਹੁੰਦੀ ਹੈ, ਆਤਮ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਤੇ ਉਹ ਪਰਮ ਆਨੰਦ ਜਿਹੜਾ ਆਨੰਦ ਫਿਰ ਮਿਟਦਾ ਨਹੀਂ ਹੈ। ਅੱਜ ਦੇ ਇਸ ਅੰਮ੍ਰਿਤ ਬਚਨ ਵਿੱਚ ਸਤਿਗੁਰਾਂ ਨੇ ਇਹ ਕਿਰਪਾ ਕੀਤੀ ਹੈ। ਹਜ਼ੂਰ ਨੇ ਆਖਿਆ, ਇਵੇਂ ਪਰਮਾਤਮਾ ਨਾਲ ਪਿਆਰ ਬਣਨਾ ਚਾਹੀਦਾ ਕਿ ਨਿਤਨੇਮ ਕੀਤੇ ਬਗੈਰ, ਬਾਣੀ ਪੜ੍ਹੇ ਤੋਂ ਬਗੈਰ, ਸਤਿਗੁਰਾਂ ਦੇ ਦਰਸ਼ਨਾਂ ਤੋਂ ਬਗੈਰ ਚੈਨ ਨਾ ਆਵੇ। ਨਿਤਨੇਮ ਨਾ ਹੋਵੇ ਤਾਂ ਬੰਦੇ ਨੂੰ ਇੰਜ ਲੱਗੇ ਮੇਰਾ ਜੀਵਨ ਅਧੂਰਾ ਜਿਹਾ, ਅੰਦਰ ਖੋਹ ਪੈਣੀ ਚਾਹੀਦੀ। ਇਹ ਸੱਚ ਹੈ, ਦੇਖੋ ਗੱਲਾਂ ਪਿਆਰ ਦੀਆਂ ਨੇ। ਅੰਦਰ ਖੋਹ ਪੈਣੀ ਚਾਹੀਦੀ, ਮੇਰਾ ਨਿਤਨੇਮ ਨਹੀਂ ਹੋਇਆ, ਮੈਂ ਅੱਜ ਗੁਰੂ ਦੇ ਦੀਦਾਰ ਨਹੀਂ ਕਰ ਸਕਿਆ। ਇਹ ਪਿੱਥੋਂ ਪਤਾ ਲੱਗਦਾ ਤੁਸੀਂ ਕਿੰਨਾ ਅੰਦਰੋਂ ਜੀ ਪਿਆਰ ਕਰਦੇ, ਕਿੰਨਾ ਅੰਦਰੋਂ ਸਤਿਗੁਰ ਨਾਲ ਜੁੜੇ ਹੋਏ। ਪਾਤਸ਼ਾਹ ਜੀ ਕਿਰਪਾ ਕਰਨ, ਇਹ ਪਿਆਰ ਗੁਰੂ ਸਾਹਿਬ ਜੀ ਸਾਡਾ ਇਸੇ ਤਰ੍ਹਾਂ ਬਣਾਉਣ, ਕਿਉਂਕਿ ਇਹੀ ਪਿਆਰ ਹੈ ਜਿਹੜਾ ਮੇਰੇ ਗੁਰੂ ਨੂੰ ਭਾਉਂਦਾ ਹੈ। ਇਹੀ ਅੰਦਰ ਦੀ ਭਾਵਨਾ ਹੈ ਜੋ ਸਤਿਗੁਰ ਨੂੰ ਚੰਗੀ ਲੱਗਦੀ ਹੈ। ਪਾਤਸ਼ਾਹ ਜੀ ਕਿਰਪਾ ਕਰਨ। ਆਓ 2-4 ਮਿੰਟ ਸਾਰੇ ਕਿਰਪਾ ਕਰਿਆ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।